ਤਾਕਤ ਹੈ ਕਿਸੇ ਸਧਾਰਨ ਬੰਦੇ ਕੋਲ, ਨਾ ਪੈਸੇ ਦੀ ਤਾਕਤ ਹੈ, ਨਾ ਕੁਰਸੀ ਦੀ ਤਾਕਤ ਹੈ। ਤਾਂ ਚੌਥੀ ਤਾਕਤ ਤਾਂ ਫਿਰ ਇਕੱਠ ਦੀ ਉਹ ਤਾਕਤ ਹੈ। ਉਹ ਤਿੰਨੇ ਜੱਕਿਆਂ ਨੂੰ ਖਤਮ ਕਰਨ ਲਈ ਚੌਥਾ ਜਿਹੜਾ ਹੁਕਮ ਦਾ ਜੱਕਾ ਚਾਹੀਦਾ ਹੈ, ਤੇ ਉਹ ਲੋਕਾਂ ਦੀ ਸੂਝ-ਬੂਝ ਵਾਲਾ ਇਕੱਠ ਚਾਹੀਦਾ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਜਿਹੜਾ ਸੂਝ-ਬੂਝ ਵਾਲਾ ਇਕੱਠ ਹੁੰਦਾ ਹੈ, ਉਹ ਸੰਗਤ ਹੁੰਦਾ ਹੈ, ਤੇ ਜਿਹੜਾ ਬਿਨਾਂ ਗਿਆਨ ਤੇ ਸੂਝ-ਬੂਝ ਤੋਂ ਹੁੰਦਾ, ਉਹ ਭੀੜ ਹੁੰਦੀ ਹੈ। ਭੀੜ ਹਮੇਸ਼ਾ ਪੁੱਠੇ ਕੰਮ ਕਰਦੀ ਹੈ, ਸੰਗਤ ਹਮੇਸ਼ਾ ਉੱਚੇ ਰੁਤਬੇ ਦੇ ਕੰਮ ਕਰਦੀ ਹੈ। ਅਸੀਂ ਪਿੰਡਾਂ ਨੂੰ ਭੀੜ ਤੋਂ ਲੁਕੋ ਕੇ, ਦੂਰ ਰੱਖ ਕੇ ਸੰਗਤ ਦੇ ਰੂਪ ਦੇ ਵਿੱਚ ਸਿਰਜਣਾ ਹੈ। ਜਦੋਂ ਉਹ ਸਿਰਜੇ ਜਾਣਗੇ ਉਸ ਪੱਧਰ ਦੇ ਉੱਤੇ, ਤਾਂ ਬਾਕੀ ਦੀਆਂ ਚੀਜ਼ਾਂ ਉਸ ਪਾਸੇ ਵੱਲ ਨੂੰ ਚੱਲਣਗੀਆਂ। ਪੰਚਾਇਤੀ ਰਾਜ ਕਾਨੂੰਨ ਚ ਕੱਲਾ ਨਹੀਂ, ਜਿਹੜੇ ਤੁਹਾਡੇ ਨੁਮਾਇੰਦੇ ਅੱਜ ਤੱਕ ਰਹੇ, ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ। ਵੈਸੇ ਉਹਨਾਂ ਦਾ ਵੀ ਕਸੂਰ ਨਹੀਂ ਕਹਿੰਦਾ, ਨਾ ਸਿਆਸੀ ਪਾਰਟੀਆਂ ਨੇ, ਨਾ ਪ੍ਰਸ਼ਾਸਨ ਨੇ ਦੱਸਿਆ ਹੀ ਨਹੀਂ। 29 ਦੇ 29 ਡਿਪਾਰਟਮੈਂਟ ਜਿਹੜੇ ਪਿੰਡ ਨਾਲ ਸੰਬੰਧਿਤ ਨੇ, ਇਹ ਸਾਰੇ ਟ੍ਰਾਂਸਫਰ ਕਰਨੇ ਸੀ 30 ਸਾਲ ਪਹਿਲਾਂ ਪਿੰਡਾਂ ਦੀਆਂ ਪੰਚਾਇਤੀ ਰਾਜ ਸੰਸਥਾਵਾਂ। ਉਹਨਾਂ ਦੇ ਨਾਲ ਕਰਮਚਾਰੀ ਜਿੰਨੇ ਸੰਬੰਧਿਤ ਨੇ, ਉਹਨਾਂ ਦਾ ਕੰਟਰੋਲ ਟ੍ਰਾਂਸਫਰ ਕਰਨਾ ਸੀ ਪੰਚਾਇਤੀ ਰਾਜ ਸੰਸਥਾਵਾਂ ਨੂੰ। ਉਹਦੇ ਲਈ ਜਿੰਨਾ ਪੈਸਾ ਚਾਹੀਦਾ ਤਨਖਾਹਾਂ ਸਮੇਤ, ਉਹ ਪੈਸਾ ਵੀ ਤਬਦੀਲ ਕਰਨਾ ਸੀ ਇਹਨਾਂ ਦੇ ਖਾਤਿਆਂ ਦੇ ਵਿੱਚ। ਅੱਜ ਤੱਕ ਕਿਸੇ ਨੇ ਮੰਗ ਕੀਤੀ? ਸਾਰਾ ਉੱਥੇ ਹੀ ਲਈ ਬੈਠੇ ਨੇ, ਡੀਸੀ, ਫਲਾਨਾ, ਢਿਮਕਾ, ਜਿਹੜੇ ਵੀ ਮੰਗ। ਮੰਗ ਕਿਉਂ ਨਹੀਂ ਕੀਤੀ? ਕਿਉਂਕਿ ਉਹ ਪਿੰਡ ਨੇ ਨਾ ਪਿੰਡ ਦਾ ਸਰਪੰਚ ਬਣਾਇਆ ਕਦੇ, ਨਾ ਪਿੰਡ ਦਾ ਪੰਚ ਬਣਾਇਆ, ਨਾ ਬਲਾਕ ਸੰਮਤੀ ਮੈਂਬਰ, ਨਾ ਜ਼ਿਲ੍ਹਾ ਪ੍ਰੀਸ਼ਦ। ਉਹ ਪਾਰਟੀਆਂ ਦੇ ਪੰਚ ਤੇ ਸਰਪੰਚ ਨੇ, ਧੜਿਆਂ ਦੇ ਪੰਚ ਤੇ ਸਰਪੰਚ ਨੇ, ਪਿੰਡਾਂ ਦੇ ਬਣੇ ਨਹੀਂ ਕਦੇ। ਜਿੱਦਣ ਪਿੰਡਾਂ ਦੇ ਬਣ ਗਏ, ਉਦੋਂ 87,000 ਮੈਂਬਰ ਪੰਚਾਇਤ, 13,241 ਸਰਪੰਚ, 3000 ਬਲਾਕ ਸੰਮਤੀ ਮੈਂਬਰ, 327 ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਲਗਭਗ 1 ਲੱਖ ਇਹ ਬੰਦਾ, ਇਹ ਲੀਡਰ ਹੈ ਚੁਣਿਆ ਹੋਇਆ, ਛੋਟੀ ਗੱਲ ਨਹੀਂ। ਅਸੀਂ ਜਥੇਬੰਦੀਆਂ 'ਚ ਵੀ ਇਕੱਠ ਕਰਦਾ ਤਾਂ ਲੱਖ ਦਾ ਇਕੱਠ ਹੁੰਦਾ ਨਹੀਂ, ਬਹੁਤੇ ਤਾਂ ਚੁਣੇ ਹੋਏ ਬੰਦੇ ਨੇ। ਜੇ ਆਪਣੇ ਪਿੰਡ ਦੀ ਤਾਕਤ ਦੇ ਲਈ ਇਕੱਠੇ ਹੋ ਜਾਣ, ਕਿਸੇ ਸਰਕਾਰ ਦੀ ਹਿੰਮਤ ਹੈ ਕਿ ਜਿਹਦੇ ਮਗਰ 1 ਕਰੋੜ 69 ਲੱਖ ਬੰਦਾ ਖੜਾ ਹੋਵੇ ਪਿੰਡ ਦਾ ਵੋਟ ਦਾ, ਤੇ 1 ਲੱਖ ਉਹ ਨੁਮਾਇੰਦੇ ਹੋਣ, ਕੋਈ ਸਰਕਾਰ ਇਹ ਹਿੰਮਤ ਕਰ ਜੂਗੀ ਕਿ ਪਿੰਡਾਂ ਦੇ ਖਿਲਾਫ ਮੈਂ ਆਹ ਪਾਸ ਕਰਦੀ ਹਾਂ ਜਾਂ ਮੈਂ ਬਾਕੀ ਦੀਆਂ ਚੀਜ਼ਾਂ? ਇਸੇ ਕਰਕੇ ਜ਼ਰੂਰੀ ਹੈ ਜਾਗਰੂਕ ਲੀਡਰ ਚੁਣਨਾ। ਇਸੇ ਕਰਕੇ ਜ਼ਰੂਰੀ ਹੈ ਜਿਹੜੇ ਸੰਗਤ ਦੇ ਨਾਲ ਸਹਿਮਤ ਹੋ ਕੇ ਫੈਸਲੇ ਕਰਨ, ਉਹਨਾਂ ਨੂੰ ਆਪਣਾ ਡਰ ਕੱਢਣਾ ਚਾਹੀਦਾ ਜਿਹੜੇ ਅਗਲੇ ਪੰਚੀ ਸਰਪੰਚੀ ਵੀ ਲੜਨਗੇ, ਕਿ ਜੇ ਪਿੰਡ ਦੇ ਮੁਤਾਬਕ, ਗ੍ਰਾਮ ਸਭਾ ਦੇ ਮੁਤਾਬਕ ਫੈਸਲੇ ਕਰੋਗੇ, ਸੈਕਟਰੀ ਤਾਂ ਦੂਰ ਦੀ ਗੱਲ ਹੈ, ਡੀਸੀ ਤੋਂ ਲੈ ਕੇ ਚੀਫ ਮਿਨਿਸਟਰ ਤੋਂ ਲੈ ਕੇ ਕਿਸੇ ਦਾ ਬਾਪ ਵੀ ਤੁਹਾਡਾ ਕੱਖ ਨਹੀਂ ਵਿਗਾੜ ਸਕਦਾ। ਉਹਦਾ ਕਾਰਨ ਹੈ ਸਾਰੇ ਪਿੰਡ ਦੇ ਪਾਏ ਮਤੇ ਨੇ, ਸਾਰੇ ਪਿੰਡ ਨੂੰ ਕੌਣ ਫਾਂਸੀ ਦੇ ਦੂਗਾ ਚੱਕ ਕੇ? ਕਿਹਦੀ ਔਕਾਤ? ਸਾਰੇ ਪਿੰਡ ਨੂੰ ਖਰੀਦਣ ਦੀ ਕਿਹਦੀ ਔਕਾਤ? ਨਾ ਸਾਰੇ ਸੰਗਤ ਨੂੰ ਨਾ ਡਰਾਇਆ ਜਾ ਸਕਦਾ, ਨਾ ਖਰੀਦਿਆ ਜਾ ਸਕਦਾ। ਪੰਜ ਬੰਦਿਆਂ ਦੀ ਪੰਚਾਇਤ ਨੂੰ ਖਰੀਦਿਆ ਵੀ ਜਾ ਸਕਦਾ ਤੇ ਡਰਾਇਆ ਵੀ ਜਾ ਸਕਦਾ। ਇਸ ਲਈ ਇਹ ਸੰਗਤ ਦਾ ਬੁਨਿਆਦ ਹੈ। ਉਹ ਫਿਰ ਜਦੋਂ ਜੇ ਸਰਪੰਚ ਨੇ ਪਿੰਡ ਦਾ ਚੀਫ ਮਿਨਿਸਟਰ ਬਣਨਾ, ਜੇ ਪੰਚ ਨੇ ਪਿੰਡ ਦਾ ਮੰਤਰੀ ਬਣਨਾ, ਤਾਂ ਆਪਣੀ ਇਹ ਜਿਹੜੀ ਪਿੰਡ ਦੀ ਪਾਰਲੀਮੈਂਟ ਹੈ, ਇਹਦੇ ਮੋਢਿਆਂ ਤੇ ਖੜ ਕੇ ਬਣੂਗਾ। ਕਿਸੇ ਹਲਕਾ ਇੰਚਾਰਜ, ਕਿਸੇ ਐਮਐਲਏ, ਕਿਸੇ ਐਮਪੀ ਦੇ ਸਹਾਰੇ ਨਹੀਂ ਬਣ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਉਹ ਤਾਂ ਹੋਰ ਛੱਡੋ ਤੁਸੀਂ, ਜਿਹੜੇ ਐਮਐਲਏ ਬਣੇ ਹੋਏ ਨੇ, ਕਿਹਦੇ ਸਹਾਰੇ? ਇਹ ਲੋਕਾਂ ਸਹਾਰੇ ਨਹੀਂ ਹੈ। ਨਾਭੇ ਦਾ ਇੱਕ ਐਮਐਲਏ ਜਿਹੜਾ, ਇਹਨੇ ਇਹ ਕਹਿਤਾ ਆ ਕੇ ਕਿ ਰਿਜ਼ਰਵ ਕੋਟੇ ਚੋਂ ਡਿਪਟੀ ਸੀਐਮ ਤਾਂ ਬਣਾ ਦਿਓ, ਮੈਂ ਵੀ ਕਾਬਲ ਹਾਂ, ਮੈਨੂੰ ਵੀ ਡਿਪਟੀ ਸੀਐਮ ਬਣਾ ਦਿਓ। ਉੱਪਰੋਂ ਜਿਹੜੀ ਚੂੜੀ ਕੱਸਤੀ, ਸਾਰੇ ਅਫਸਰਾਂ ਨੂੰ ਕਹਿਤਾ ਇਹਦੀ ਨਹੀਂ ਸੁਣਨੀ। ਉਹਨੂੰ ਫੰਕਸ਼ਨ ਤੇ ਬੁਲਾਉਣਾ ਹੀ ਛੱਡ ਗਏ ਵਿਚਾਰੇ ਨੂੰ, ਉਹਦਾ ਨਾਮ ਲੈਣਾ ਹੀ ਛੱਡ ਗਏ। ਆਪ ਹੀ ਆ ਜਾਇਆ ਕਰੇ, ਦੂਰ ਬਹਿ ਜਾਇਆ ਕਰੇ, ਸਟੇਜ ਤੇ ਬੁਲਾਵੇ ਇਹਨਾਂ ਨੂੰ। ਇਹ ਤਾਂ ਐਮਐਲਏ ਦੀ ਔਕਾਤ ਹੈ ਚੁਣੇ ਹੋਇਆਂ ਦੀ। ਔਕਾਤ ਆਪ ਬਣਾਉਣੀ ਹੁੰਦੀ ਹੈ, ਔਕਾਤ ਲੋਕਾਂ ਨਾਲ ਬਣਦੀ ਹੈ, ਔਕਾਤ ਉੱਪਰਲਿਆਂ ਨਾਲ ਨਹੀਂ ਬਣਦੀ। ਉੱਪਰਲੇ ਤੇ ਤੁਸੀਂ ਚਾਪਲੂਸ ਹੋ ਸਕਦੇ ਹੋ, ਤੁਸੀਂ ਕਰਿੰਦੇ ਹੋ ਸਕਦੇ ਹੋ, ਤੁਸੀਂ ਉਹਦੇ ਨਾਲ ਕੰਮ ਕਰਨ ਦੇ ਲਈ ਬਾਕੀ ਦੇ ਬੰਦੇ ਹੋ ਸਕਦੇ ਹੋ, ਤੁਸੀਂ ਲੀਡਰ ਨਹੀਂ ਹੋ ਸਕਦੇ। ਤੁਸੀਂ ਹੇਠੋਂ ਲੋਕਾਂ ਦੀ ਸੰਗਤ ਦੇ ਰੂਪ ਦੇ ਵਿੱਚ ਜਿਹੜਾ ਸਿਰਜਿਆ ਗਿਆ ਸਮਾਜ ਹੁੰਦਾ ਹੈ, ਉਹਦੀ ਧਰਾਤਲ ਤੇ ਖੜ ਕੇ ਤੁਹਾਡੀਆਂ ਜੜ੍ਹਾਂ ਮਜ਼ਬੂਤ ਹੋ ਸਕਦੀਆਂ। ਤੇ ਬੋਹੜ ਜ਼ਮੀਨ ਤੇ ਖੜਾ ਤਾਂ ਬੋਹੜ ਆ ਜਾਂ ਪਿੱਪਲ ਆ, ਜਿਹੜਾ ਖੜਾ ਪਿੱਪਲ ਆ, ਥੋੜਾ ਜਿਹਾ ਉੱਪਰ ਚੱਕ ਦੋ, 4 ਦਿਨ ਚ ਸੁੱਕ ਜੂਗਾ। ਲੋਕਾਂ ਦੀ ਤਾਕਤ ਤੋਂ ਬਿਨਾਂ ਪੰਚ ਸਰਪੰਚ ਦੀ ਕੋਈ ਔਕਾਤ ਨਹੀਂ ਹੈ। ਇਸ ਲਈ ਉਹ ਪੰਚਾਇਤਾਂ ਚੁਣਨ ਦਾ ਸਵਾਲ ਹੈ ਜਿਹੜੀਆਂ ਲੋਕਾਂ ਦੀ ਰਾਏ ਨਾਲ ਸਾਰੇ ਫੈਸਲੇ ਲੈਣ ਤੇ ਗ੍ਰਾਮ ਸਭਾ ਦੇ ਰਾਹੀਂ ਸਾਰੇ ਫੈਸਲੇ ਲੈਣ। ਜਦੋਂ ਉਹ ਫਿਰ ਸਸਪੈਂਡ ਕਰਤਾ, ਜਦ ਉਹਦੇ ਨਾਲ ਲੋਕ ਬੈਠੇ ਹੋਣਗੇ, ਥਾਣੇਦਾਰ ਦੇ ਮੂਹਰੇ ਕੁਰਸੀ ਲਾ ਕੇ ਬਹਿ ਜੇ ਤੇ ਆਲੇ ਦੁਆਲੇ ਉਹਦੇ ਲੋਕ ਹੋਣਗੇ, ਥਾਣੇਦਾਰ ਐਡਾ ਜੋਗਾ ਨਹੀਂ ਹੈ ਕਿ ਉਹਦੀ ਅੱਖ 'ਚ ਅੱਖ ਪਾ ਕੇ ਗੱਲ ਕਰੇ। ਇਹ ਤਾਕਤ ਦੇ ਸਵਾਲ ਨੇ, ਸਟਰੈਂਥ ਦੇ ਸਵਾਲ ਨੇ, ਇਕੱਠ ਦੇ ਸਵਾਲ ਨੇ। ਜਦੋਂ ਪਿੰਡ ਇੱਕ ਇਕਾਈ ਦੇ ਤੌਰ ਤੇ ਇਕੱਠਾ ਹੋਊਗਾ, ਇੱਕ ਜੁੱਟ ਦੇ ਤੌਰ ਤੇ ਇਕੱਠਾ ਹੋਊਗਾ, ਤਾਂ ਪਿੰਡ ਜਦੋਂ ਇਕਾਈ ਆਪਣੇ ਆਪ ਇੱਕ ਸਲਤਨਤ ਬਣ ਜਾਊਗਾ ਉਹ ਪਿੰਡ। ਜੇ ਪਿੰਡ ਫਟਿਆ ਹੋਇਆ, ਤੁਸੀਂ ਵੱਖ-ਵੱਖ ਜਥੇਬੰਦੀਆਂ ਰੱਖੋ, ਵੱਖ-ਵੱਖ ਪਾਰਟੀਆਂ ਰੱਖੋ, ਜੋ ਰੱਖਣਾ ਰੱਖੋ, ਪਰ ਪਿੰਡ ਦੇ ਜਿੰਨੇ ਫੈਸਲੇ ਨੇ, ਉਹਦੇ 'ਚ ਨਾ ਜਥੇਬੰਦੀ ਦਾ ਕੁਛ ਆਵੇ, ਨਾ ਪਾਰਟੀ ਦਾ ਆਵੇ, ਨਾ ਕਿਸੇ ਕਲੱਬ ਦਾ ਆਵੇ, ਪਿੰਡ ਪਿੰਡ ਹੁੰਦਾ ਹੈ। ਉਹਦੇ ਲਈ ਉਹ ਗ੍ਰਾਮ ਸਭਾ ਹੈ। ਉਹਦੀ ਸਭ ਤੋਂ ਬੜੀ ਸੰਸਥਾ ਗ੍ਰਾਮ ਸਭਾ ਹੈ, ਜਿਹੜੀ ਸੰਵਿਧਾਨਕ ਬਾਡੀ ਵੀ ਹੈ, ਜਿਹੜੀ ਕਾਨੂੰਨੀ ਬਾਡੀ ਵੀ ਹੈ। ਉਹਨੂੰ ਪ੍ਰਸਿੱਧ ਵੀ ਕਰਨਾ ਹੈ, ਉਹਦੇ ਮੁਤਾਬਕ ਕੰਮ ਵੀ ਕਰਨਾ ਹੈ। ਬਾਕੀ ਕੰਮ ਆਪਦੇ ਆਪਦੇ ਤਰੀਕੇ ਦੇ ਨਾਲ ਹੁੰਦੇ ਰਹਿਣਗੇ ਜੀ। ਔਰ ਜਦੋਂ ਇਹ ਗ੍ਰਾਮ ਸਭਾ ਤੋਂ ਟ੍ਰੇਨਡ ਹੋ ਕੇ ਬੰਦੇ, ਨੌਜਵਾਨ, ਨਵੇਂ ਮੁੰਡੇ ਕੁੜੀਆਂ ਜਾਣਗੇ, ਤਾਂ ਜਿਹੋ ਜਿਹੇ ਐਮਐਲਏ ਅੱਜ ਕੱਲ੍ਹ ਨੇ, ਇਹਨਾਂ ਨਾਲੋਂ ਹਜ਼ਾਰ ਦਰਜੇ ਵਧੀਆ ਉਹ ਅਸੈਂਬਲੀ ਤੇ ਪਾਰਲੀਮੈਂਟ ਦੇ ਨੁਮਾਇੰਦੇ ਵੀ ਬਣਨਗੇ, ਜੇਕਰ ਅੱਗੇ ਜਾ ਕੇ ਬਣਨਾ ਹੈ, ਕਿਉਂਕਿ ਉਹ ਹੇਠਾਂ ਤੋਂ ਟ੍ਰੇਨਡ ਹੋ ਕੇ ਜਾਣਗੇ ਤੇ ਹੇਠੋਂ ਸਿੱਖਣਗੇ। ਤੇ ਇਸੇ ਕਰਕੇ ਜਿਹੜਾ ਇਹ ਸਾਰਾ ਮਾਮਲਾ ਹੈ, ਜਿਸ ਤਰੀਕੇ ਦੇ ਨਾਲ ਚੱਲਦਾ ਹੈ, ਪਰ ਉਹ ਚੱਲੂਗਾ ਤਾਂ ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ, ਕਿਸਾਨ ਮਜ਼ਦੂਰ ਏਕਤਾ ਦੇ ਨਾਂ ਤੇ 378 ਦਿਨ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਜਿਹੜਾ ਬੈਠਿਆ ਹੈ, ਉਹਨੇ ਬਹੁਤ ਵੱਡੇ ਜਿਹੜੇ ਕਹਿੰਦੇ ਸੀ ਅਸੀਂ ਬਹੁਤ ਜਾਣਕਾਰ ਹਾਂ, ਉਹਨਾਂ ਨੂੰ ਵੀ ਪੜ੍ਹਨੇ ਪਾਇਆ, ਵੀ ਪੜ੍ਹਨ ਲੱਗੋ, ਇਹ ਗੱਲਾਂ ਸਿੱਖੋ, ਇਹ ਕਿਤਾਬ ਚੋਂ ਨਹੀਂ ਮਿਲਣੀਆਂ, ਇਹ ਜ਼ਿੰਦਗੀ ਚੋਂ ਮਿਲਣਗੀਆਂ। ਜਿਹੜੀ ਜ਼ਿੰਦਗੀ ਚੋਂ ਚੀਜ਼ ਮਿਲਦੀ ਹੈ, ਉਹ ਕਿਤਾਬਾਂ ਚੋਂ ਨਹੀਂ ਮਿਲਦੀ ਹੁੰਦੀ। ਲੋਕਾਂ ਕੋਲ ਜਾਓ ਤੇ ਬੈਠੋ ਉੱਥੇ ਜਾ ਕੇ। ਪਰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਜਿਹੜਾ ਰੂਪ ਸਰੂਪ ਸਾਡਾ ਉੱਥੇ ਸੀਗਾ 378 ਦਿਨ ਬੈਠਿਆਂ ਦਾ, ਪਿੰਡ ਚ ਆ ਕੇ ਫਿਰ ਕਿਉਂ ਬਦਲ ਜਾਂਦਾ? ਉੱਥੇ ਕੋਈ ਨਹੀਂ ਸੀ ਦੇਖਦਾ ਇਹ ਵਿਰੋਧੀ ਦਾ ਬੰਦਾ ਹੈ, ਕਿਹਦਾ ਬੰਦਾ ਹੈ, ਕਿਹੜੀ ਜਥੇਬੰਦੀ ਹੈ, ਕਿਹੜੀ ਨਹੀਂ ਹੈ, ਕਿਹੜੀ ਜਾਤ ਹੈ, ਕਿਹੜਾ ਧਰਮ ਹੈ, ਕਿੱਥੋਂ ਆਇਆ ਹੈ। ਉੱਥੇ ਸਾਰੇ ਨੌਜਵਾਨ ਬੰਦੇ ਇੱਕ ਦੂਜੇ ਦੇ ਬਜ਼ੁਰਗਾਂ ਦੇ ਗੋਡੇ ਘੁੱਟਦੇ ਨਜ਼ਰ ਆਏ ਮਸ਼ੀਨਾਂ ਦੇ ਵਿੱਚ। ਬਾਕੀ ਉਹ ਕਹਿੰਦੇ ਤੂੰ ਇੱਥੇ ਪੈ ਜਾ, ਕੋਈ ਨਹੀਂ, ਮੈਂ ਤਾਂ ਕਿਤੇ ਹੋਰ ਪੈ ਜਾਊਂਗਾ। ਵੱਖ-ਵੱਖ ਥਾਵਾਂ ਤੇ ਜਿਹੜਾ ਇੱਕ ਸਰਬੱਤ ਦੇ ਭਲੇ ਵਾਲਾ, ਇੱਕ ਦੂਜੇ ਦੇ ਭਾਈਚਾਰੇ ਵਾਲਾ ਜਿਹੜਾ ਇੱਕ ਵੱਡਾ ਸ਼ਹਿਰ ਸਿਰਜਿਆ ਸੀ ਉਸ ਦਿੱਲੀ ਦੀਆਂ ਬਰੂਹਾਂ ਤੇ, ਜੇ ਉਹਦੀ ਰੂਹ ਪਿੰਡ ਪਿੰਡ ਉਤਰ ਆਵੇ ਤਾਂ ਇਹ ਇਨਕਲਾਬ ਹੈ, ਇਹਤੋਂ ਵੱਡਾ ਇਨਕਲਾਬ ਕੋਈ ਨਹੀਂ। ਆਪਦੇ ਆਪ ਚ ਇਨਕਲਾਬ ਹੈ। ਅਸੀਂ ਸੋਚਣਾ ਇਹ ਹੈ ਕਿ ਉਹ ਬਾਰ-ਬਾਰ ਦੁਹਰਾਉਣ ਨਾਲ ਆਊਗਾ, ਬਾਰ-ਬਾਰ ਦੁਹਰਾਉਣ ਨਾਲ ਆਏਗਾ ਜਿਹੜਾ ਉੱਥੇ ਆਇਆ ਸੀ। ਹੁਣ ਵੀ ਅੱਗੇ ਦੇ ਵਾਸਤੇ ਜੇਕਰ ਚੱਲਣਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਕੁਝ ਉੱਥੇ ਧਰਨਾ ਲਾਈ ਬੈਠੀਆਂ ਨੇ ਬਾਰਡਰ ਤੇ, ਗੈਰ ਰਾਜਨੀਤਿਕ ਮੋਰਚਾ ਤੇ ਇੱਕ ਬਾਕੀ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਜਿਹੜਾ ਵੀ ਹੈ, ਤੇ ਇੱਕ ਗਰੁੱਪ 5 ਦਿਨ ਦਾ ਲੱਗਿਆ ਹੋਇਆ ਮੋਰਚਾ ਉੱਥੇ ਬੈਠਾ ਹੈ। ਇੱਕ ਸਹਿਮਤੀ ਕਰਕੇ ਆ ਗਈਆਂ ਨੇ ਵੀ ਆਪਾਂ ਨਵੰਬਰ ਚ ਮੋਰਚਾ ਲਾਵਾਂਗੇ ਤੇ ਜਾਂ ਦਸੰਬਰ ਦੇ ਪਹਿਲੇ ਹਫ਼ਤੇ। ਜੇ ਕਿਸੇ ਢੰਗ ਨਾਲ ਜਿਵੇਂ ਤਿੰਨ ਕਾਨੂੰਨਾਂ ਤੇ ਸਹਿਮਤੀ ਹੋ ਕੇ ਇੱਕ ਸਾਂਝਾ ਮੋਰਚਾ ਲੱਗਿਆ ਸੀ, ਕਾਮਨ ਮਿਨੀਮਮ ਪ੍ਰੋਗਰਾਮ ਤੇ, ਜਿਵੇਂ ਆਪਾਂ ਕਹਿੰਦੇ ਗ੍ਰਾਮ ਸਭਾ ਬੈਠੀ, ਉਵੇਂ ਜਥੇਬੰਦੀਆਂ ਵੀ ਬੈਠਣ, ਜਿੰਨਾ ਤੇ ਸਹਿਮਤੀ ਆ ਮੋਰਚਾ ਓਨੇ ਤੇ ਲਾ ਲਓ, ਪਰ ਲਾਓ ਇਕੱਠੇ। ਜਦੋਂ ਇਕੱਠੇ ਲਾਓਗੇ, ਹਰ ਲੀਡਰ ਦਾ ਕੱਦ ਵੱਡਾ ਹੁੰਦਾ ਹੈ। ਜਦੋਂ ਮੋਰਚਾ ਚੱਲਦਾ ਸੀ, ਉਦੋਂ ਕੋਈ ਪਿੰਡ ਦਾ ਇਕੱਲਾ ਲੀਡਰ ਵੀ ਬਣ ਜਾਂਦਾ ਸੀ, ਉਹਦੀ ਵੱਡੇ ਪ੍ਰਧਾਨ ਜਿੰਨੀ ਉਹ ਬੁੱਕਤ ਹੈ। ਬੁੱਕਤ ਨਾ ਇਕੱਠੀ ਹੁੰਦੀ ਹੈ, ਸਾਂਝੀ ਹੁੰਦੀ ਹੈ, ਕੋਈ ਐ ਨਹੀਂ ਹੁੰਦੀ ਵੱਡਾ ਛੋਟਾ। ਜਦ ਖਿੰਡ ਜਾਂਦੇ ਹੋ ਤਾਂ ਵੱਡੇ ਦੀ ਵੀ ਤਾਕਤ ਉਨੀ ਕੁ ਬਣ ਜਾਂਦੀ ਹੈ ਜਿੰਨੀ ਪਿੰਡ ਵਾਲੇ ਦੀ।